ਵਿਰਕ ਖੁਰਦ ਸਹਿਕਾਰੀ ਸਭਾ ਦੇ ਸਕੱਤਰ ਵੱਲੋਂ ਲਗਾਏ ਗਏ ਮਹਿਕਮੇ ਤੇ ਅਤੇ ਏਆਰ ਤੇ ਤੰਗ ਪ੍ਰੇਸ਼ਾਨ ਕਰਨ ਦੇ ਦੋਸ਼। ਏਆਰ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ, ਕਿਹਾ ਸਾਡੇ ਸਟਾਫ ਦੀ ਕੁਝ ਗਲਤੀ, ਅੱਗੇ ਤੋਂ ਨਹੀਂ ਹੋਵੇਗੀ। ਦੱਸ ਦਈਏ ਕਿ ਬਠਿੰਡਾ ਦੇ ਪਿੰਡ ਵਿਰਕ ਖੁਰਦ ਦੇ ਸਹਿਕਾਰੀ ਸਭਾ ਦੇ ਸਕੱਤਰ ਦੇ ਉੱਤੇ ਘਪਲੇਬਾਜ਼ੀ ਦੇ ਵੱਡੇ ਦੋਸ਼ ਲੱਗੇ ਹਨ ਅਤੇ ਇਸ ਨੂੰ ਲੈ ਕੇ ਉਸ ਨੂੰ ਲਗਾਤਾਰ ਦਫ਼ਤਰ ਵਿਖੇ ਬੁਲਾਇਆ ਜਾ ਰਿਹਾ ਹੈ ਅਤੇ ਹੁਣ ਛੁੱਟੀ ਵਾਲੇ ਦਿਨ ਹੀ ਉਸ ਨੂੰ ਇੱਕ ਨੋਟਿਸ ਭੇਜ ਕੇ ਬੁਲਾਇਆ ਗਿਆ। ਅੱਗੇ ਜਦ ਆਇਆ ਤਾਂ ਉੱਥੇ ਦਫ਼ਤਰ ਬੰਦ ਸੀ ਤੇ ਉਸਨੇ ਏਆਰ ਤੇ ਦੋਸ਼ ਲਗਾਏ ਕਿ ਉਸ ਨੂੰ ਬਿਨਾਂ ਕੰਮ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜਦ ਸਾਡੇ ਵੱਲੋਂ ਏਆਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਾਡੇ ਮਹਿਕਮੇ ਦੀ ਗਲਤੀ ਹੈ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਨਹੀਂ ਹੋਵੇਗੀ। ਨਾਲ ਨਾਲ ਉਹਨਾਂ ਨੇ ਕਿਹਾ ਕਿ ਜੋ ਉਹਨਾਂ ਨੇ ਦੋਸ਼ ਲਗਾਏ ਹਨ, ਉਹ ਬਿਲਕੁਲ ਵੀ ਆਪਣਾ ਗਲਤ ਹਨ, ਕਿਉਂਕਿ ਇਹ- ਇਹਨਾਂ ਦੇ ਉੱਤੇ ਘਪਲੇਬਾਜ਼ੀ ਦੇ ਦੋਸ਼ ਲੱਗੇ ਹੈ। ਇਸ ਨੂੰ ਲੈ ਕੇ ਸਾਡੇ ਵੱਲੋਂ ਉਹਨਾਂ ਦਾ ਜਿਹੜਾ ਇਹ ਆਪਣਾ ਸੁਸਾਇਟੀ ਸੀ, ਉਹ ਸਾਡੇ ਵੱਲੋਂ ਸੀਲ ਕੀਤੀ ਗਈ ਹੈ ਅਤੇ ਹੁਣ ਜੇ ਉਹਨਾਂ ਦਾ ਟਰੈਕਟਰ ਟਰਾਲੀ ਉਸਦੇ ਅੰਦਰ ਖੜਾ ਹੈ ਤਾਂ ਉਹ ਸਾਨੂੰ ਇੱਕ ਲਿਖਤੀ ਰੂਪ ਦੇ ਵਿੱਚ ਦੇ ਦੇ ਸਕਦੇ ਆ ਤੇ ਅਸੀਂ ਉਹ ਉਹਨਾਂ ਟਰੈਕਟਰ ਟਰਾਲੀ ਜਿਹੜਾ ਉਹ ਬਾਹਰ ਕੱਢ ਦੇਵਾਂਗੇ। ਜੋ ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਉਹ ਬਿਲਕੁਲ ਗਲਤ ਹਨ। ਉਹਨਾਂ ਦੇ ਉੱਤੇ ਘਪਲੇਬਾਜ਼ੀ ਦੇ ਵੱਡੇ ਦੋਸ਼ ਲੱਗੇ ਹਨ, ਜਿਸ ਨੂੰ ਲੈ ਕੇ ਉਹਨਾਂ ਤੇ ਮਾਮਲਾ ਵੀ ਦਰਜ ਹੋਇਆ ਤੇ ਹੁਣ ਉਹਨਾਂ ਕਿਹਾ ਕਿ ਸਾਡੇ ਵੱਲੋਂ ਐਸਐਸਪੀ ਨੂੰ ਲਿਖਿਆ ਜਾਵੇਗਾ ਤੇ ਅਗਲੀ ਕਾਰਵਾਈ ਦੇ ਲਈ ਉਹਨਾਂ ਤੇ ਜੋ ਅ, ਜਿਸ ਤਰ੍ਹਾਂ ਦੀ ਵੀ ਆ- ਆਪਣਾ ਕਾਰਵਾਈ ਹੋਵੇਗੀ, ਉਹ ਅ- ਅੱਗੇ ਤੋਂ ਉਹਨਾਂ ਦੀ ਇਹ ਜਿਹੜੀ ਕਾਰਵਾਈ ਆ, ਉਹ ਕੀਤੀ ਜਾਵੇਗੀ। ਆਓ ਤੁਹਾਨੂੰ ਸੁ- ਸੁਣਾਉਂਦੇ ਹਾਂ ਕੀ ਕਹਿੰਦੇ ਨੇ ਸਕੱਤਰ ਅਤੇ ਏਆਰ।
ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਦਫ਼ਤਰ ਆਏ ਸੀ ਤੁਸੀਂ?
ਮੇਰਾ ਨਾਮ ਪ੍ਰਿਤਪਾਲ ਸਿੰਘ, ਸਕੱਤਰ ਸਭਾ ਵਿਰਕ ਖੁਰਦ, ਜ਼ਿਲ੍ਹਾ ਬਠਿੰਡਾ ਦੇ ਵਿੱਚ ਮੈਂ ਨੌਕਰੀ ਕਰਦਾ ਸੀ, ਜਿਸ ਦੇ ਵਿੱਚ ਏਆਰ ਸਾਹਿਬ ਨੇ ਅੱਜ ਬਾਰਾਂ ਚਾਰ ਪੱਚੀ ਨੂੰ ਇੱਕ ਕੇਸ ਦੇ ਸੰਬੰਧ ਦੇ ਵਿੱਚ ਤਰੀਕ ਰੱਖੀ ਸੀਗੀ, ਜਦ ਕਿ ਉਹ ਇੱਕ ਪੜ੍ਹੇ ਲਿਖੇ ਮੁਲਾਜ਼ਮ ਆ, ਚੰਗੇ ਅਹੁਦੇ ਤੇ, ਉਹਨਾਂ ਨੂੰ ਇਹ ਤਾਂ ਪਤਾ ਵੀ ਅੱਜ ਸਾਡੇ ਦਫ਼ਤਰ ਦੇ ਵਿੱਚ ਛੁੱਟੀ ਆ। ਛੁੱਟੀ ਵਾਲੇ ਦਿਨ ਕੱਢ ਕੇ ਨੋਟਿਸ, ਮੁੜ ਕੇ ਇੱਥੇ ਦਫ਼ਤਰ ਬੰਦ ਮਿਲਦਾਗਾ ਤੇ ਇਹ ਖੱਜਲ ਖੁਆਰੀ ਕਰਦੇ ਆ। ਇਹ ਤੋਂ ਪਹਿਲਾਂ ਕੱਲਾ ਇਹੀ ਨਹੀਂ ਹੈਗਾ ਜੀ, ਇਹ ਤੋਂ ਪਹਿਲਾਂ ਮੇਰੇ ਘਰ ਦੇ ਜਿੰਦੇ ਭੰਨੇ ਗਏ। ਇਹਨਾਂ ਨੇ ਮਾਨਯੋਗ ਐਸਡੀਐਮ ਸਾਹਿਬ ਤੋਂ ਸਰਚ ਵਾਰੰਟ ਲੈਤੇ ਆ, ਉੱਥੇ ਮੁਲਾਜ਼ਮਾਂ ਨੂੰ ਜਾ ਕੇ ਇਹਨਾਂ ਨੇ ਜਿੰਦੇ ਭੰਨੇ ਆ ਡਿਊਟੀ ਲਾ ਕੇ। ਉਹਦੇ ਵਿੱਚ ਮੈਨੂੰ ਕੋਈ ਵੀ ਨੋਟਿਸ ਨਹੀਂ ਦਿੱਤਾ ਗਿਆ, ਠੀਕ ਆ। ਬਕਾਇਦਾ ਕਿ ਉਹ ਸਰਚ ਵਾਰੰਟ ਦੇ ਸਮੇਂ ਮੇਰੇ ਮੇਰੀ ਮੌਜੂਦਗੀ 'ਚ ਜਿੰਦੇ ਭੰਨਣੇ ਚਾਹੀਦੇ ਸੀ। ਜਿੰਦੇ ਭੰਨ ਕੇ ਮੇਰੀ ਆਪਦੀ ਪਰਸਨਲ ਜਗ੍ਹਾ, ਕੋਈ ਮੈਂ ਰੈਂਟ ਨਹੀਂ ਪਾਇਆ ਉਹਦਾ, ਕੋਈ ਬਿਜਲੀ ਦਾ ਬਿੱਲ ਨਹੀਂ ਲਿੱਤਾ ਕਦੇ ਸਭਾ ਤੋਂ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਜੀ, ਆਪਦਾ ਜਿੰਦੇ ਲਾ ਕੇ ਸੀਲ ਕਰਿਆ, ਜਿਹਦੇ ਵਿੱਚ ਮੇਰਾ ਟਰੈਕਟਰ, ਮੇਰਾ ਹੋਰ ਨਿੱਜੀ ਸਮਾਨ ਉਹ ਜ਼ਬਤ ਕਰਿਆ ਏ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਤੇ ਬਾਕੀ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵੀ ਸਾਹਿਬ, ਤਰੀਕਾਂ ਰੱਖੋ, ਖੁਸ਼ ਹੋ ਕੇ ਰੱਖੋ, ਮੈਂ ਆਉਂਗਾ, ਮੈਂ ਭੱਜਣ ਵਾਲਿਆਂ ਚੋਂ ਨਹੀਂ, ਪਰ ਮਾੜਾ ਜਿਹਾ ਦਿਨ ਦੇਖ ਲਿਆ ਕਰੋ ਤੁਸੀਂ ਵੀ ਅਸੀਂ ਕਿਹੜੇ ਦਿਨ ਰੱਖਣੇ ਆ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ?
ਹਾਂਜੀ, ਪੰਦਰਾਂ ਦਿਨ ਨੂੰ ਮੇਰੇ ਘਰੇ ਜਿੰਦੇ ਭੰਨੇ ਆ ਪਿੰਡ ਵਿਰਕ ਖੁਰਦ।
ਨਹੀਂ, ਜਿਹੜੀ ਪਹਿਲੇ ਨੋਟਿਸ ਕੱਢੇ ਗਏ, ਉਹ ਵੀ ਛੁੱਟੀ ਦੇ ਦਿਨਾਂ 'ਚ ਕੱਢੇ ਗਏ?
ਹਾਂ, ਕੱਢੇ ਗਏ ਆ, ਸਬੂਤ ਆਪਣੇ ਕੋਲ ਆ, ਦੇਖੋ।
ਠੀਕ ਹੈ। ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਏਆਰ ਸਾਹਿਬ ਨੂੰ ਕਿ ਮੇਰੇ ਤੁਸੀਂ ਜਿਹੜੇ ਸੰਦ, ਟਰੈਕਟਰ, ਟਰਾਲੀ ਜ਼ਬਤ ਕੀਤੇ ਆ, ਮੈਂ ਬੇਨਤੀ ਕਰਦਾ ਭਰਾਵੀਂ ਤੌਰ ਤੇ ਵੀ ਉਹਨਾਂ ਨੂੰ ਮੈਨੂੰ ਦੇ ਦਿਓ, ਕਿਉਂਕਿ ਸੀਜ਼ਨ ਦਾ ਟਾਈਮ ਆ, ਮੈਂ ਆਪਦੀ ਵਾਢੀ ਕਰਨੀ ਆ। ਮੈਂ ਪੰਦਰਾਂ ਸੋਲਾਂ ਕਿੱਲਿਆਂ ਦੀ ਵਾਹੀ ਕਰਦਾ, ਠੀਕ ਆ, ਕਿਉਂਕਿ ਹਰੇਕ ਨੂੰ ਹੀ ਟਰੈਕਟਰ ਟਰਾਲੀ ਉਸ ਟਾਈਮ ਚਾਹੀਦਾ। ਜੇ ਵਾਢੀ ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਟਰੈਕਟਰ ਟਰਾਲੀ ਨਹੀਂ ਕੱਢ ਕੇ ਦਿੰਦੇ, ਠੀਕ ਹੈ, ਮੇਰਾ ਲੌਕ ਨਹੀਂ ਖੋਲਦੇ ਮੇਰੇ ਘਰ ਨੂੰ, ਜੇਕਰ ਮੇਰੀ ਫਸਲ ਦਾ ਕੋਈ ਵੀ ਨੁਕਸਾਨ ਹੋ ਗਿਆ, ਉਹਦੀ ਭਰਪਾਈ ਦੇ ਜ਼ਿੰਮੇਦਾਰ ਸਰਦਾਰ ਹਰਮੀਤ ਸਿੰਘ ਭੁੱਲਰ ਏਆਰ, ਗੁਰਮੀਤ ਕੌਰ ਨਿਰੀਖਿਅਕ, ਜਗਜੀਤ ਸਿੰਘ ਸਕੱਤਰ, ਵਾਧੂ ਚਾਰਜ ਅਹ, ਵਿਰਕ ਖੁਰਦ ਤੇ ਪਰਮਾਨੈਂਟ ਚਾਰਜ ਬਹਿਮਣ ਦੀਵਾਨਾ ਸਭਾ, ਉਹ ਜ਼ਿੰਮੇਦਾਰ ਹੋਣਗੇ। ਧੰਨਵਾਦ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਤੇ ਆਪਣਾ ਡੈਜ਼ਿਗਨੇਸ਼ਨ ਹੈ?
ਮੈਂ ਹਰਮੀਤ ਸਿੰਘ ਏਆਰ।
ਇੱਕ ਸੈਕਟਰੀ ਵੱਲੋਂ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਤੇ ਇਲਜ਼ਾਮ ਲਗਾਇਆ ਵੀ ਛੁੱਟੀ ਵਾਲੇ ਦਿਨ ਮੈਨੂੰ ਬੁਲਾ ਲਿਆ ਗਿਆ, ਮੈਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਘਰ ਦੇ ਅੰਦਰ ਮੇਰੇ ਜਿਹੜੇ ਤਾਲੇ ਲਗਾਏ ਆ, ਮੇਰਾ ਸਮਾਨ ਆ ਸਾਰਾ ਅੰਦਰ ਉਹਨਾਂ ਨੂੰ ਬੰਦ ਕੀਤਾ।
ਬਠਿੰਡਾ।
ਕੀ ਮਾਮਲਾ?
ਜਿਹੜਾ ਸੈਕਟਰੀ ਕਹਿੰਦਾ ਜੀ ਮੈਨੂੰ ਛੁੱਟੀ ਵਾਲੇ ਦਿਨ ਬੁਲਾਇਆ ਬੁਲਾਇਆ ਗਿਆ, ਉਹ ਸਾਡੇ ਦਫ਼ਤਰ ਦੀ ਗਲਤੀ ਹੈ। ਅਸੀਂ ਬੁੱਧਵਾਰ ਦਾ ਦਿਨ ਰੱਖਿਆ ਹੋਇਆ ਹੈ ਕਿਸੇ ਵੀ ਤਰ੍ਹਾਂ ਦੀ ਕੋਰਟ ਕੇਸ ਦਾ, ਤੇ ਬੁੱਧਵਾਰ ਇਹਨਾਂ ਨੇ ਮਾਰਚ ਦੇਖ ਲਿਆ ਸਾਡੇ ਕਲੈਰੀਕਲ ਸਟਾਫ ਨੇ ਕਿਤੇ, ਮਾਰਚ ਦਾ ਦੇਖ ਕੇ ਬਾਰਾਂ ਤਰੀਕ ਦੇਤੀ, ਪਰ ਜਦੋਂ ਕਿ ਜਿਹੜਾ ਅਪ੍ਰੈਲ ਦਾ ਹੈ, ਬਾਰਾਂ ਤਰੀਕ ਉਹ ਸ਼ਨੀਵਾਰ ਨੂੰ ਆਉਂਦੀ ਹੈ। ਉਹ ਬਾਅਦ ਚ ਪਤਾ ਲੱਗ ਗਿਆ ਸਾਨੂੰ, ਉਹਨੂੰ ਚੇਂਜ ਕਰਤਾ ਫਿਰ। ਇਹ ਤਾਂ ਸਾਡੀ ਕਲੈਰੀਕਲ ਮਿਸਟੇਕ ਹੋਈ ਹੈ। ਜਿਹੜਾ ਉਹ ਕਹਿੰਦੇ ਮੇਰੇ ਘਰ ਦਾ ਜਿੰਦੇ ਭੰਨੇ ਆ, ਉਹ ਅਸੀਂ ਪਿਛਲੇ ਲੰਬੇ ਸਮੇਂ ਤੋਂ ਰਿਕਾਰਡ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਬਾਰ ਕੇ ਇਹਨੂੰ ਨੋਟਿਸ ਵੀ ਦਿੱਤੇ ਹੈ, ਨੋਟਿਸ ਚਿਪਕਾਏ ਵੀ ਹੈ, ਕਿਉਂਕਿ ਲੋਕਾਂ ਦੀ ਸੋਸਾਇਟੀ ਦਾ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈ ਕਿ ਉੱਥੇ ਗਬਨ ਹੋ ਗਿਆ, ਸੋਸਾਇਟੀ ਬੰਦ ਹੋ ਗਈ, ਤਾਂ ਉਹ ਖੋਲ੍ਹਣਾ ਹੀ ਪੈਣਾ ਸੀ। ਇਹ ਤਾਲੇ ਲਾ ਕੇ ਗਾਇਬ ਹੋ ਗਿਆ। ਇਹਨੇ ਅੱਜ ਤਾਈਂ ਰਿਕਾਰਡ ਦੇਣ ਦੀ ਕੋਈ ਕਿਸੇ ਨੋਟਿਸ ਦਾ ਜਵਾਬ ਨਹੀਂ ਦਿੱਤਾ। ਤਾਂ ਅਸੀਂ ਪੁਲਿਸ ਨੂੰ ਨਾਲ ਲਿਜਾ ਕੇ ਉੱਥੇ ਜਿਹੜਾ ਸੋਸਾਇਟੀ ਦਾ ਦਰਵਾਜ਼ਾ ਭੰਨਿਆ, ਨਾ ਕਿ ਇਹਦੇ ਘਰ ਦਾ, ਕਿਉਂਕਿ ਇਹ ਬਠਿੰਡੇ ਰਹਿੰਦਾ ਹੈ ਤੇ ਉਹ ਸੁਸਾਇਟੀ ਸੀਗੀ। ਜੇ ਸੁਸਾਇਟੀ ਨਹੀਂ ਸੀਗੀ ਤਾਂ ਆਪਣੇ ਤੇ ਦੋਸ਼ ਆ ਸਕਦਾ ਵੀ ਸੁਸਾਇਟੀ ਨਹੀਂ ਸੀਗੀ। ਸਾਰਾ ਰਿਕਾਰਡ ਜਿੰਨਾ ਕੁ ਮਿਲਿਆ ਸੀ ਉਹਦੀ ਰਿਪੋਰਟ ਵੀ ਦਿੱਤੀ ਹੈ। ਜਿਹੜਾ ਨਹੀਂ ਮਿਲਿਆ, ਉੱਥੇ ਕਾਰਵਾਈਆਂ ਵਗੈਰਾ ਜਿੰਨ- ਜਿੰਨੀਆਂ ਗ- ਗੁੰਮ ਹੋਈਆਂ, ਉਹਦੇ ਸਾਰੇ ਦੀ ਲਿਸਟ ਬਣਾ ਕੇ ਅਸੀਂ ਐਸਐਸਪੀ ਸਾਹਿਬ ਨੂੰ ਦੁਬਾਰਾ ਰਿਕਵਰ ਕਰਨ ਦੇ ਲਈ ਦਰਖਾਸਤ ਭੇਜੀ ਹੈ ਵੀ ਇਸ ਦੋਸ਼ੀ ਦੇ ਖਿਲਾਫ ਕਾ ਅਗਲੇਰੀ ਕਾਰਵਾਈ ਕਰਕੇ ਸਾਨੂੰ ਸਾਡਾ ਰਿਕਾਰਡ ਦਵਾਇਆ ਜਾਵੇ, ਤਾਂ ਕਿ ਸਭਾ ਦਾ ਕੰਮਕਾਰ, ਸਭਾ ਦੀ ਵੈਰੀਫਿਕੇਸ਼ਨ, ਸਭਾ ਦਾ ਆਨਲਾਈਨ ਹੋਣਾ ਹੈ, ਸਾਰੇ ਇੰਡੀਆ ਲੈਵਲ ਤੇ ਹੋ ਰਿਹਾ ਕੰਮਕਾਰ, ਉਹ ਚਲਾਇਆ ਜਾ ਸਕੇ। ਇਸ ਤੋਂ ਸਿਵਾਏ ਔਨ the record ਹੋਈ ਹੈ ਸਾਰੀ ਕਾਰਵਾਈ। ਜਿਹੜੇ ਇਹ ਕਹਿੰਦੇ ਆ ਵੀ ਸਾਡਾ ਸਮਾਨ ਅੰਦਰ ਪਿਆ ਹੈ, ਟਰੈਕਟਰ, ਟਰਾਲੀ ਜਾਂ ਕੁਛ ਹੋਰ, ਉਹ ਇਹ ਦਰਖਾਸਤ ਦੇ ਕੇ ਉਹਨੂੰ ਛੁਡਵਾ ਸਕਦੇ ਆ, ਪਰ ਇਹ ਜੇ ਇੰਜ ਕਹਿੰਦੇ ਆ ਵੀ ਅਸੀਂ ਇਕੱਲੇ ਫੋਨ ਤੇ ਆ ਕੇ ਸਾਨੂੰ ਦੇ ਜਾਓ ਤਾਂ ਨਹੀਂ, ਕਿਉਂਕਿ ਔਨ the record ਹੀ ਸਾਰਾ ਲੌਕਅਪ ਹੋਇਆ, ਉਹਦੀ ਬਕਾਇਦਾ ਬਕਾਇਦਾ ਵੀਡੀਓਗ੍ਰਾਫੀ ਹੋਈ ਹੈ, ਤਾਂ ਉਹ ਸਾਡੇ ਤੇ ਇਲਜ਼ਾਮ ਆਊਗਾ ਜੇ ਅਸੀਂ ਉਂਝ ਹੀ ਕੱਢ ਕੇ ਦੇ ਦਿੰਨੇ ਜਾ ਕੇ। ਉਹ ਠੀਕ ਹੈ, ਇਹਨਾਂ ਦਾ ਨਿੱਜੀ ਸੰਦ ਜੇ ਇਹਨਾਂ ਨੇ ਸੋਸਾਇਟੀ 'ਚ ਖੜੇ ਕਰੇ, ਵੈਸੇ ਤਾਂ ਵੜਨ ਨਹੀਂ ਜੋ ਸੋਸਾਇਟੀ ਦੀ ਇਮਾਰਤ ਹੋਈ ਹੈ ਉਹ ਉਹਦੇ ਵਿੱਚ ਖੜਾਉਣੇ ਜੋ ਫੇਰ ਵੀ, ਕਿਉਂਕਿ ਉਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਇੱਕ ਦਰਖਾਸਤ ਦੇਣ ਸਿੰਪਲ, ਉਹਦੇ ਤੇ ਕਾਰਵਾਈ ਕਰਦੇ ਹਾਂ ਅਸੀਂ।
ਅੱਗੇ ਦੁਬਾਰੇ ਤੋਂ ਫੇਰ ਉਹਨੂੰ ਬਾਕੀ ਫੇਰ ਸੀਲ ਸੀਲ ਅਪ ਤਾਂ ਕਰਨਾ ਹੀ ਪਊਗਾ ਜਿੰਨਾ ਚਿਰ ਸਾਡਾ ਰਿਕਾਰਡ ਹੈ ਉੱਥੇ, ਕਿਉਂਕਿ ਉਹ ਸੁਸਾਇਟੀ ਦੀ ਜਗ੍ਹਾ ਹੈ।